ਹਾਂਜੀ ਕੀ ਨਾਮ ਆ ਤੁਹਾਡਾ ਕਿਹੜੀ ਜਗ੍ਹਾ ਤੋਂ ਸੁਨੀਲ ਕੁਮਾਰ ਜੀ ਪਿੰਡ ਨੂਰਪਰਵੇਦੀ ਨੂਰਪਰਵੇਦੀ ਕੀ ਹੋਇਆ ਤੇ ਸਾਡਾ ਇੱਕ ਨikhil ਕੁਮਾਰ ਲੜਕਾ ਨੂਰਪਰਵੇਦੀ ਤੋਂ ਆ ਰਿਹਾ ਈ ਨikhil ਸ਼ਰਮਾ ਸਾਨੂੰ ਸੰਜੀਵ ਸੰਜੀਵ ਸ਼ਰਮਾ ਜੀ ਨੂਰਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕਿ ਇੱਕ ਚਮਕੌਰ ਸਾਹਿਬ ਵੱਲ ਤੋਂ ਦਰਹਾਏ ਵਾਲੀ ਸਾਈਡ ਨੂੰ ਇੱਕ ਓਵਰਲੋਡ ਟ੍ਰੈਲੀ ਆ ਰਹੀ ਸੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਥੀ ਉਸਨੇ ਅਚਾਨਕ ਬ੍ਰੇਕ ਲਾਤੀ ਜਿਸ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ ਜਿਸ ਦੇ ਵਿੱਚ ਨikhil Sharma ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜੀ ਤੇ ਇੱਕ ਬੰਦਾ ਹਜੇ ਜਿਹੜਾ ਦੂਆ ਵਿਅਕਤੀ ਤਾਂ ਆਕਾਸ਼ ਸ਼ਰਮਾ ਆਕਾਸ਼ ਆਕਾਸ਼ ਕਮ ਆਕਾਸ਼ ਦੀਪ ਜੀ ਉਹ ਪੀਜੀਆਈ ਨੂੰ ਰੈਫਰ ਕੀਤਾ ਵਾ ਜੀ ਸੀਰੀਅਸ ਹੈ ਜੀ ਉਹ ਜਿਹੜਾ ਨਿਕਲ ਕਿੱਥੋਂ ਕਿੱਥੇ ਜਾ ਰਿਹਾ ਇਹ ਨੂਰ ਪਰਵੇਦੀ ਤੋਂ ਲੁਧਿਆਣੇ ਨੂੰ ਜਾ ਰਿਹਾ ਤੇ ਰੀਡੀ ਮੇਡ ਦਾ ਕੰਮ ਕਰਦੇ ਇਹਨਾਂ ਦਾ ਰੀਡੀ ਮੇਡ ਦਾ ਬਹੁਤ ਵੱਡਾ ਬਿਜ਼ਨਸ ਹਨ ਉਪਰਵੇਦੀ ਵਿਖੇ ਤੇ ਘਟਨਾ ਕਿੰਨੇ ਵਜੇ ਦੀ ਹੈ ਇਹ ਇਹ ਰਾਤੀ ਤਕਰੀਬਨ 9 ਵਜੇ ਦੀ ਹੈ ਜੀ ਇਸ ਹੁਣ ਮੰਗ ਕੀ ਕਰ ਮੰਗ ਪ੍ਰਸ਼ਾਸਨ ਤੇ ਇਹੀ ਹੈ ਜੀ ਜਿਹੜੇ ਓਵਰਲੋਡ ਟਰੈਕਟਰ ਚੱਲਦੇ ਆ ਜਾਂ ਟਰੈਲੀਆਂ ਕੁਝ ਵੀ ਹੈ ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਣੀ ਚਾਹੀਦੀ ਤੇ ਓਵਰਲੋਡ ਗੱਡੀਆਂ ਜਿਹੜੀਆਂ ਬੇ ਉਹ ਚੱਲਦੀਆਂ ਜੀ ਉਹ ਬੰਦ ਹੋਣੀਆਂ ਚਾਹੀਦੀਆਂ ਇਹ ਆਰਟੀਓ ਸਾਹਿਬ ਜਾਂ ਡੀਟੀਓ ਸਾਹਿਬ ਜਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਇਹ ਇਨਾਂ ਉੱਪਰ ਧਿਆਨ ਦੇਣਾ ਚਾਹੀਦਾ ਜੀ ਇਹ ਟੱਕਰ ਜਿਹੜੀ ਹੋਈ ਹੈ ਕਿਹੜੇ ਬਹਾਨੇ ਹੋਈ ਹੈ ਬਹਾਂ ਟਰੈਕਟਰ ਦਾ ਜੀ ਪਿੱਛੇ ਟਰੈਲੀ ਐ ਟਰੈਲੀ 'ਚ ਬਹੁਤ ਹੀ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਦੀ ਜੀ ਜਿਹਦੇ ਕਾਰਨ ਹੋਈ ਜੀ ਇਹ ਨਾ ਉਹਦੇ ਪਿੱਛੇ ਕੋਈ ਯਾਨੀ ਕਿ ਕੋਈ ਇਦਾਂ ਦੀ ਕੋਈ ਲਾਈਟਰ ਰਿਫਲੈਕਟਰ ਜਾਂ ਕੋਈ ਇਦਾਂ ਦੀ ਕੋਈ ਚੀਜ਼ਾਂ ਲਾਈਆਂ ਹੋਈਆਂ ਜਿਹਦੇ ਨਾਲ ਵੀ ਪਤਾ ਲੱਗ ਜੀ ਵੀ ਅੱਗੇ ਟਰੈਕਟਰ ਜਾ ਰਿਹਾ ਰਾਤ ਨੂੰ ਨਾਮ ਦੱਸਿਓ ਆਪਣਾ ਤਨੋਜਪਰੀ ਤੇ ਕਿਹੜੀ ਜਗ੍ਹਾ ਤੋਂ ਨੂਰਪੁਰ 베ਦੀ ਤੋਂ ਜੀ ਤੇ ਕੀ ਹੋਇਆ ਜੀ ਭਾਜੀ ਨੂਰਪੁਰ 베ਦੀ ਤੋਂ ਨਿਕਲ ਲੋਟਿਆ ਨਾਮ ਦਾ ਮੁੰਡਾ ਸਾਡਾ ਭਤੀਜਾ ਲੁਧਿਆਣੇ ਇਹਦੀ ਕਮਵਾਸ਼ ਜਾ ਰਹੀ ਤੇ ਜੀ ਰਸਤੇ ਵਿੱਚ ਇੱਕ ਟਰੈਕਟਰ ਜਿਹਨਾਂ ਕੇ ওভারਲੋਡ ਵੇਟ ਲੱਧਿਆ ਪਤਾ ਲੱਕੜੀ ਲੱਦੀ ਵੀ ਸੀ ਇੱਕਦਮ ਰਸਤੇ ਕੇ ਬ੍ਰੇਕ ਲਗਾ ਦਿੱਤੀ ਜੀ ਤੇ i20 ਕਾਰ ਜਿਹੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਨੀਕਲ ਲੋਟੀਆ ਨਾਮ ਦੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਇੱਕ ਮੁੰਡਾ ਹੋਰ ਨਾਲ ਦਾ ਜੀ પ્રકાશਦੀਪ ਉਹ ਪੀਜੀਆਈ ਰੈਫਰ ਕਰ ਦਿੱਤਾ ਹੈ ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ ਬਹੁਤ ਮੰਦਭਾਗੀ ਘਟਨਾ ਹੈ ਮੰਦਭਾਗੀ ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਕਿ ਜਿਹੜੇ ਟਰੈਕਟਰਾਂ ਦੇ ਟਰਾਲੀਆਂ ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾਗਾ ਘੁੰਮਦੇ ਇਦਾਂ ਦਾ ਓਵਰਲੋਡ ਵਜ਼ਨ ਹੈ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਹਾਂਜੀ ਸਰ ਨਾਮ ਦੱਸੋ ਆਪਣਾ। ਐਸ.ਆਈ. ਤਰਨਤ ਰੀਜਨਲ ਐਸ.ਐਚ.ਓ. ਥਾਣਾ ਮਛੋੜਾ। ਸਰ ਇੱਕ ਐਕਸੀਡੈਂਟ ਦਾ ਮਾਮਲਾ ਕੀ ਹੈ ਜੀ? ਇਹ ਦਾ 27 5 2024 ਨੂੰ ਨਾ ਇੱਕ ਟਰਾਲੀ ਔਰ ਆਈ 20 ਕਾਰ ਦਾ ਐਕਸੀਡੈਂਟ ਹੋਇਆ। ਬਲੂਰ ਕੰਧ ਦੇ ਨੇੜੇ। ਜਦੋਂ ਉਹ ਨਾ ਕੋਈ ਕਰੀਬ 9 ਵਜੇ ਦਾ ਟਾਈਮ ਸੀ। ਇਹਦਾ ਫਾਦਰ ਪਿੱਛੇ ਪਿੱਛੇ i20 ਗੱਡੀ ਲੈ ਕੇ ਆ ਰਿਹਾ ਇਹਦਾ ਇਹਦਾ ਲੜਕਾ ਨikhil kumar ਦਾ ਸੰਜੀਵ ਕੁਮਾਰ ਦਾ ਲੜਕਾ ਨikhil kumar ਨikhil charma ਦਾ ਉਹ ਅੱਗੇ ਇੱਕ ਗੱਡੀ ਲੈ ਕੇ ਆਪਣੇ ਦੋਸਤਾਂ ਨਾਲ ਆਪਣੀ ਸ਼ੋਪਿੰਗ ਕਰਨ ਲਈ ਲੁਧਿਆਣਾ ਜਾ ਰਿਹਾ ਸੀ ਜਦੋਂ ਇਹ ਹੈ ਨਾ ਸਤੀ ਜਗ੍ਹਾ ਦੇ ਕੋਲ ਹੈ ਨਹਿਰ ਤੇ ਨਾਲ ਨਾਲ ਗੜੀ ਆਪਣੇ ਚੋਹਲ ਸਾਹਿਬ ਤੋਂ ਗੜੀ ਕੜੀ ਤਰਖਣਾ ਤੋਂ ਆ ਰਹੀ ਸੀ ਕੋੜਾ ਤੋਂ ਸਤੀਆਂ ਸਤੀਆਂ ਦੇ ਕੋਲ ਦਾ ਜਦੋਂ ਜਕ ਤੇਜ਼ ਰਫ਼ਤਾਰ ਨਾਲ ਮੁੜ ਰਹੀ ਟਰਾਲੀ ਲੱਕੜਾਂ ਦਾ ਲੋਡ ਸੀ ਇਹਨ ਮੋਚੇ ਤਕਰੀਬਨਾਂ 3-4 ਫੁੱਟ ਪਿੱਛੇ ਨੂੰ ਨਿਕਰੇ ਸੀ ਜੇ ਜਿਹੜੀ ਟੈਲੀ ਨੇ ਮਗਰ ਕੋਈ ਵੀ ਲੋਰ ਆਫ ਨੈਕਲ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੋਈ ਵੀ ਜਦੋਂ ਪਿੱਛੋਂ ਟੰਗ ਆਪਣੇ ਗੱਡੀ ਚ ਆ ਰਿਹਾ ਜਿੱਤ ਮਰੇ ਕੋਈ ਨਾ ਦਿਸਨ ਕਰਕੇ ਜਿਹੜੀ ਗੱਡੀ ਹੈ ਨਾ ਜੱਕ ਦਾ ਡਰਾਈਵਰ ਨੇ ਆਪਣੇ ਟੈਕਨ ਵਾਲੇ ਨੇ 브্রেক ਮਾਰੀ ਤੇ ਜਿਹੜੀ ਟਰਾਲੀ ਆ ਉਹ ਮੋਚਿਆਂ ਦੇ ਥੱਲੇ ਟਰਾਲੀ ਵਿੱਚ ਜਾ ਕੇ ਵੱਜੀ ਜਿਹਦੇ ਨਾਲ ਇੱਕ ਆਕਾਸ਼ਦੀਪ ਉਹ ਚੰਡੀਗੜ੍ਹ ਦਾ ਤਖਲਾ ਬੱਤੀ ਚ ਤੇ ਜਿਹੜੀ ਦੂਸਰੇ ਦੀ ਆ ਡੈਡਵਾ ਆਪਣੇ ਨਿਕਲ ਨਿਕਲ ਸ਼ਰਮਾ ਸੀ ਸੰਜੀਵ ਦਾ ਲੜਕਾ ਮੂਰ ਪਰਵੇਦੀ ਤੋਂ ਉਹਦੀ ਜਦੋਂ ਉਹਦਾ ਡੈਡੀ ਆਪਣੇ ਰਾਗੀਦਾਂ ਦੀ ਮਦਦ ਨਾਲ ਲੈ ਕੇ ਆ ਰਿਹਾ ਸੀ ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ ਜਿਹੜੀ ਡੈਡ ਬੋਡੀ ਅੱਜ ਸਿਵਲ ਹਸਪਤਾਲ ਮਛਿਵਰੇਜ ਪਹੁੰਚਿਆ ਜਿਹੜੀ ਕਾਰਵਾਈ ਅੰਡਰ ਸੈਕਸ਼ਨ ਐਫ ਆਈ ਆਰ ਨੰਬਰ 70 ਮਿਤੀ 25 224 ਅੰਡਰ ਸੈਕਸ਼ਨ 279 337 334 304 422 ਆਈ ਪੀਸੀ ਇਸ ਮਨ ਮਾਚੂਰਾ ਤੇ ਦਰਜ ਕਰਕੇ ਰਜਿਸਟਰ ਦਰਜ ਇਸੇ ਕਰਕੇ ਪਿੱਛੇ ਮੁੜ ਕੇ ਲੰਮੀ ਗਈ ਆ ਅਜੇ ਜਿਹੜਾ ਦੋਸ਼ੀ ਆ ਟਟਾਲੀ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਨਾਮ ਨੂੰ ਵਿਅਕਤੀ ਦੇ ਖਿਲਾਫਤਾ ਅਜੇ ਉਹਦੇ ਦੋਸ਼ੀ ਆ ਉਹ ਦੋਸ਼ੀ ਬਾਰੇ ਪਤਾ ਨਹੀਂ ਲੱਗ ਸਕਿਆ ਉਹਦੇ ਬਾ ਉਹਦੀ ਭਾਲ ਜਾਰੀ ਹੈ ਜਿਹੜੀ ਮੌਕੇ ਤੋਂ ਨਾ ਆਪਣਾ ਨੇਰੇ ਦਾ ਪੈਦਾ ਹਟਾਉਂਦਾ ਹੋਇਆ ਮੌਕੇ ਤੋਂ ਭਜਿਆ